ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਦੋਸਤੋ, ਝੋਨੇ ਦੀ ਕਿਸਮ ਪੀ ਆਰ ਇੱਕ ਸੌ ਛੱਬੀ ਦੇ ਬਾਰੇ ਗੱਲ ਕਰਾਂਗੇ। ਇਸ ਕਿਸਮ ਨੂੰ ਲੈ ਕੇ ਕਿਸਾਨ ਕਾਫੀ ਦੋ ਚਿੱਤੀ ਵਿੱਚ ਨੇ। ਇਹ ਕਿਸਮ ਲਗਾਈ ਜਾਵੇ ਜਾਂ ਨਾ ਲਗਾਈ ਜਾਵੇ, ਇਹਦੀ ਕਾਸ਼ਤ ਕਰੀਏ ਕਿ ਨਾ ਕਰੀਏ, ਕਿਉਂਕਿ ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜ਼ਿਮੀਂਦਾਰਾਂ ਨੂੰ ਇਹ ਕਿਸਮ ਲਗਾਉਣ ਦੇ ਲਈ ਪ੍ਰੇਰਿਤ ਕਰ ਰਹੇ ਨੇ। ਸਰਕਾਰ ਦਾ ਖੇਤੀਬਾੜੀ ਮਹਿਕਮਾ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੀ ਜ਼ਿਮੀਂਦਾਰਾਂ ਨੂੰ ਪੀ ਆਰ ਇੱਕ ਸੌ ਛੱਬੀ ਕਿਸਮ ਲਗਾਉਣ ਦੇ ਲਈ ਉਤਸ਼ਾਹਿਤ ਕਰ ਰਹੇ ਨੇ। ਵੱਧ ਤੋਂ ਵੱਧ ਇਹ ਕਿਸਮ ਲਗਾਉਣ ਦੇ ਲਈ ਕਿਸਾਨਾਂ ਨੂੰ ਸਮਝਾ ਰਹੇ ਨੇ ਤਾਂ ਕਿ ਧਰਤੀ ਹੇਠਲੇ ਪਾਣੀ ਦੀ ਜਿਹੜੀ ਬੱਚਤ ਕੀਤੀ ਜਾ ਸਕੇ। ਬਿਨਾਂ ਸ਼ੱਕ ਇਹ ਪੂਰੇ ਪੰਜਾਬ ਅਤੇ ਕਿਸਾਨਾਂ ਦੇ ਹਿੱਤਾਂ ਦੇ ਲਈ ਬਹੁਤ ਵਧੀਆ ਕਿਸਮ ਹੈ, ਕਿਉਂਕਿ ਸਭ ਤੋਂ ਘੱਟ ਸਮੇਂ ਦੇ ਵਿੱਚ ਬਹੁਤ ਹੀ ਘੱਟ ਖਰਚ ਦੇ ਨਾਲ ਸਭ ਤੋਂ ਵੱਧ ਪਾਣੀ ਬਚਾਉਣ ਵਾਲੀ ਅਤੇ ਸਭ ਤੋਂ ਵੱਧ ਝਾੜ ਦੇਣ ਵਾਲੀ ਇਹ ਇਕੱਲੀ ਕਿਸਮ ਹੈ। ਥੋੜ੍ਹੇ ਸਮੇਂ ਦੀ ਕਿਸਮ ਹੋਣ ਕਰਕੇ ਇਹਦੇ ਰੱਖ ਰਖਾਵ ਅਤੇ ਬਿਮਾਰੀਆਂ ਦੇ ਉੱਤੇ ਖਰਚ ਕਾਫੀ ਘੱਟ ਆਉਂਦਾ ਹੈ। ਇੱਕ ਅੱਧ ਸਪਰੇਅ ਦੇ ਨਾਲ ਹੀ ਇਹ ਪਲ ਜਾਂਦੀ ਹੈ। ਇੱਕ ਹੋਰ ਸਭ ਤੋਂ ਵੱਡਾ ਇਹਦਾ ਫਾਇਦਾ ਇਹ ਹੈ ਵੀ ਇਹਦੀ ਜਿਹੜੀ ਪਰਾਲੀ ਹੈ ਕਾਫੀ ਘੱਟ ਹੋਣ ਕਰਕੇ ਪਰਾਲੀ ਨੂੰ ਜ਼ਮੀਨ ਦੇ ਵਿੱਚ ਮਿਲਾਉਣਾ ਕਾਫੀ ਸੌਖਾ, ਇਸ ਕਰਕੇ ਪੋਲਿਊਸ਼ਨ ਦੀ ਸਮੱਸਿਆ ਵੀ ਹੱਲ ਹੁੰਦੀ ਹੈ। ਦੂਜਾ, ਜਿਹੜੀਆਂ ਦੂਸਰੀਆਂ ਕਿਸਮਾਂ ਨੇ ਉਹਨਾਂ ਦੀ ਕਾਫੀ ਪਰਾਲੀ ਹੁੰਦੀ ਹੈ, ਉਹਨਾਂ ਨੂੰ ਜ਼ਮੀਨ ਦੇ ਵਿੱਚ ਮਿਲਾਉਣਾ ਪਰਾਲੀ ਨੂੰ ਕਾਫੀ ਜ਼ਿਆਦਾ ਔਖਾ ਹੈ, ਜ਼ਿਆਦਾ ਪਰਾਲੀ ਹੋਣ ਕਰਕੇ ਅਤੇ ਜ਼ਿਆਦਾ ਸਮਾਂ ਲੈਣ ਕਰਕੇ ਪਾਣੀ ਦੀ ਵੀ ਦੁਰਵਰਤੋਂ ਕਾਫੀ ਜ਼ਿਆਦਾ ਹੁੰਦੀ ਹੈ। ਇਸ ਲਈ ਜ਼ਿਮੀਂਦਾਰਾਂ ਦੇ ਨਾਲ ਨਾਲ ਪੂਰੇ ਪੰਜਾਬ ਦੇ ਭਲੇ ਦੇ ਵਾਸਤੇ ਇਹ ਜਿਹੜੀ ਕਿਸਮ ਬਹੁਤ ਵਧੀਆ। ਪਰ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਰਾਈਸ ਸੈਲਰ ਐਸੋਸੀਏਸ਼ਨ ਹੈ ਜਿਹੜੀ ਇਹ ਕਿਸਮ ਦਾ ਵਿਰੋਧ ਕਰਦੀ ਹੈ। ਉਹ ਇਹ ਕਿਸਮ ਨੂੰ ਖਰੀਦਣ ਦੇ ਲਈ ਤਿਆਰ ਨਹੀਂ। ਇਸ ਦੇ ਵਿਰੋਧ ਦੇ ਵਿੱਚ ਹੁਣ ਤੋਂ ਹੀ ਪ੍ਰਚਾਰ ਕਰ ਰਹੀ ਹੈ ਕਿ ਉਹ ਇਹ ਕਿਸਮ ਦਾ ਝੋਨਾ ਨਹੀਂ ਖਰੀਦ ਕਰੇਗੀ, ਕਿਉਂਕਿ ਉਹਨਾਂ ਦਾ ਤਰਕ ਹੈ ਕਿ ਇਸ ਕਿਸਮ ਦੇ ਝੋਨੇ ਦੇ ਵਿੱਚ ਨਮੀ ਦੀ ਮਾਤਰਾ ਬਹੁਤ ਜ਼ਿਆਦਾ ਰਹਿੰਦੀ ਹੈ, ਇਸ ਕਰਕੇ ਚੌਲ ਵਿੱਚ ਟੋਟੇ ਦੀ ਜਿਹੜੀ ਮਾਤਰਾ ਕਾਫੀ ਵੱਧ ਹੁੰਦੀ ਹੈ। ਸਰਕਾਰੀ ਮਾਪਦੰਡਾਂ ਦੇ ਮੁਤਾਬਕ ਸਰਕਾਰ ਸੈਲਰ ਪਾਸੋਂ ਇੱਕ ਕੁਆਂਟਲ ਝੋਨੇ ਦੇ ਵਿੱਚੋਂ ਸਤਾਹਠ ਕਿੱਲੋ ਜਿਹੜਾ ਚੌਲ ਹੈ ਟੋਟਾ ਰਹਿਤ ਮੰਗਦੀ ਹੈ। ਸੈਲਰ ਮਾਲਕਾਂ ਦਾ ਕਹਿਣਾ ਕਿ ਪੀ ਆਰ ਇੱਕ ਸੌ ਛੱਬੀ ਕਿਸਮ ਦੇ ਝੋਨੇ ਵਿੱਚੋਂ ਜ਼ੋਰ ਲਗਾ ਕੇ ਬਾਹਠ ਤਰੇਹਠ ਕਿੱਲੋ ਚੌਲ ਹੈ ਜਿਹੜਾ ਟੋਟਾ ਰਹਿਤ ਮਿਲਦਾ, ਜਦ ਕਿ ਦੂਸਰੀਆਂ ਕਿਸਮਾਂ ਨੇ ਜਿਹੜੀਆਂ ਉਹਨਾਂ ਤੋਂ ਸਤਾਹਠ ਕਿੱਲੋ ਤੋਂ ਵੀ ਵੱਧ ਚੌਲ ਟੋਟਾ ਰਹਿਤ ਮਿਲ ਜਾਂਦਾ। ਇਸ ਲਈ ਸੈਲਰ ਮਾਲਕ ਪੀ ਆਰ ਇੱਕ ਸੌ ਛੱਬੀ ਝੋਨੇ ਦੀ ਖਰੀਦ ਕਰਨ ਦੇ ਲਈ ਤਿਆਰ ਨਹੀਂ, ਕਿਉਂਕਿ ਉਹਨਾਂ ਮੁਤਾਬਕ ਪੀ ਆਰ ਇੱਕ ਸੌ ਛੱਬੀ ਝੋਨੇ ਦੀ ਖਰੀਦ ਕਰਨ ਦੇ ਨਾਲ ਉਹਨਾਂ ਦੇ ਉੱਪਰ ਆਰਥਿਕ ਬੋਝ ਵੱਧਦਾ, ਉਹਨਾਂ ਦੇ ਹੱਥ ਪੱਲੇ ਕੁਝ ਨਹੀਂ ਆਉਂਦਾ। ਦੂਜੇ ਪਾਸੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਜਿਨ੍ਹਾਂ ਦੇ ਵੱਲੋਂ ਇਹ ਕਿਸਮ ਤਿਆਰ ਕੀਤੀ ਗਈ ਹੈ, ਉਹਨਾਂ ਦਾ ਤਰਕ ਹੈ ਕਿ ਵੀ ਇਹ ਕਿਸਮ ਤਿੰਨ ਚਾਰ ਸਾਲ ਦੇ ਤਜਰਬਿਆਂ ਤੋਂ ਬਾਅਦ ਰਿਲੀਜ਼ ਕੀਤੀ ਗਈ ਹੈ, ਇਹਦੇ ਵਿੱਚ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਅਜਿਹੇ ਵਿੱਚ ਜ਼ਿਮੀਂਦਾਰਾਂ ਨੂੰ ਸਮਝ ਨਹੀਂ ਆਉਂਦੀ ਕਿ ਇਹ ਕਿਸਮ ਦੀ ਖਰੀਦ ਕੀਤੀ ਜਾਵੇਗੀ ਜਾਂ ਨਹੀਂ ਕੀਤੀ ਜਾਵੇਗੀ, ਕਿਉਂਕਿ ਉਹਨਾਂ ਦੇ ਵੱਲੋਂ ਜਿਹੜਾ ਬੀਜ ਦਾ ਪ੍ਰਬੰਧ ਕਰਨਾ ਹੁਣੇ ਤੋਂ ਹੀ ਕਰਨਾ। ਇਸ ਲਈ ਸਰਕਾਰ ਨੂੰ ਇਹਦੇ ਬਾਰੇ ਜਲਦੀ ਹੀ ਫੈਸਲਾ ਕਰਨਾ ਚਾਹੀਦਾ ਤਾਂ ਕਿ ਜ਼ਿਮੀਂਦਾਰ ਦੋ ਚਿੱਤੀ ਵਿੱਚ ਨਾ ਰਹਿਣ, ਆਪਣਾ ਬੀਜ ਵਗੈਰਾ ਦਾ ਜਿਹੜਾ ਪ੍ਰਬੰਧ ਹੈ ਬਿਨਾਂ ਕਿਸੇ ਝਿਜਕ ਦੇ ਹੁਣ ਤੋਂ ਹੀ ਕਰ ਲੈਣ। ਉੱਧਰ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਵੀ ਕਿਸਾਨਾਂ ਦੇ ਨਾਲ ਇਸ ਕਿਸਮ ਦੀ ਖਰੀਦ ਦੇ ਲਈ ਖੜ੍ਹਨ ਦਾ ਐਲਾਨ ਕੀਤਾ ਗਿਆ। ਇਸ ਕਰਕੇ ਸੈਲਰ ਮਾਲਕਾਂ ਅਤੇ ਕਿਸਾਨ ਜਥੇ ਜਥੇਬੰਦੀਆਂ ਦੇ ਵਿਚਕਾਰ ਤਕਰਾਰਬਾਜ਼ੀ ਹੋਣ ਦਾ ਖਦਸ਼ਾ ਹੋ ਸਕਦਾ ਹੈ। ਇਸ ਲਈ ਸਰਕਾਰ ਨੂੰ ਚਾਹੀਦਾ ਕਿ ਸੈਲਰ ਮਾਲਕਾਂ ਨੂੰ ਭਰੋਸੇ ਦੇ ਵਿੱਚ ਲੈ ਕੇ ਅਜਿਹੀ ਰਣਨੀਤੀ ਤਿਆਰ ਕੀਤੀ ਜਾਵੇ ਕਿ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ ਅਤੇ ਜ਼ਿਮੀਂਦਾਰ ਵੀ ਬਿਨਾਂ ਝਿਜਕ ਹੋ ਕੇ ਇਹ ਕਿਸਮ ਆਪਣੇ ਖੇਤਾਂ ਦੇ ਵਿੱਚ ਲਗਾਵੇ, ਤਾਂ ਕਿ ਜ਼ਿਮੀਂਦਾਰ ਅਤੇ ਪੰਜਾਬ ਦੇ ਹਿੱਤਾਂ ਦੀ ਨਿਗਰਾਨੀ ਕੀਤੀ ਜਾ ਸਕੇ, ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਕਿਸਮ ਹੈ ਖੇਤੀ ਵਿਗਿਆਨੀਆਂ ਦੀ ਲੰਮੇ ਸਮੇਂ ਦੀ ਮਿਹਨਤ ਤੋਂ ਬਾਅਦ ਹੀ ਸਾਹਮਣੇ ਆਉਂਦੀ ਹੈ। ਇਸ ਲਈ ਸਰਕਾਰ ਜਲਦੀ ਤੋਂ ਜਲਦੀ ਇਸ ਸਮੱਸਿਆ ਨੂੰ ਹੱਲ ਕਰਕੇ ਜ਼ਿਮੀਂਦਾਰਾਂ ਨੂੰ ਸਪਸ਼ਟ ਕਰ ਦੇਵੇ ਕਿ ਜ਼ਿਮੀਂਦਾਰ ਬੇਝਿਜਕ ਹੋ ਕੇ ਇਹ ਕਿਸਮ ਬੀਜਣ, ਤਾਂ ਕਿ ਉਹ ਆਪਣਾ ਬੀਜ ਵਗੈਰਾ ਵਗੈਰਾ ਖਰੀਦ ਸਕਣ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਦੋਸਤਾਂ ਨੂੰ ਸਾਰਿਆਂ ਨੂੰ ਫਿਰ ਤੋਂ ਬੇਨਤੀ ਹੈ ਵੀ ਇਹ ਵੀਡੀਓ ਨੂੰ ਲਾਈਕ ਅਤੇ ਹੋਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹੋ ਜਿਹੀ ਵੀਡੀਓ ਸ਼ੇਅਰ ਕਰਨੀ ਚਾਹੀਦੀ ਹੈ ਤਾਂ ਕਿ ਸਾਰੇ ਜ਼ਿਮੀਂਦਾਰਾਂ ਤੱਕ ਜਿਹੜੀ ਆਪਣੀ ਆਵਾਜ਼ ਆ, ਜ਼ਿਮੀਂਦਾਰਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚ ਸਕੇ ਅਤੇ ਸਰਕਾਰ ਇਸ ਸੰਬੰਧੀ ਕੋਈ ਨਾ ਕੋਈ ਫੈਸਲਾ ਜਲਦੀ ਲਵੇ। ਸੋ ਦੋਸਤੋ, ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।